ਮੱਧ ਪ੍ਰਦੇਸ਼ ਦੀ ਘਟਨਾ ਹੈ। 2014 ਵਿੱਚ ਇੱਕ ਘਰੋਂ ਧੀ ਗੁੰਮ ਹੋ ਗਈ। ਪੁਲਿਸ ਨੂੰ ਸ਼ੱਕ ਹੋਇਆ ਕਿ ਇਹਨਾਂ ਨੇ ਹੀ ਆਪ ਹੀ ਧੀ ਮਾਰ ਕੇ ਜਿਹੜੀ ਹੈ ਉਹ ਕਿਤੇ ਦਫਨਾ ਦਿੱਤੀ। ਉਹਨਾਂ ਨੂੰ ਛਿੰਦਵਾੜੇ ਜ਼ਿਲ੍ਹੇ ਚੋਂ ਹੀ ਇੱਕ ਡੈੱਡ ਬੋਡੀ ਲੱਭੀ। ਜੀ। ਡੈੱਡ ਬੋਡੀ ਇੰਨੀ ਪੁਰਾਣੀ ਸੀ ਵੀ ਕੇਵਲ ਉਹਦਾ ਕਰੰਗ ਸੀ ਹੱਡੀਆਂ ਦਾ। 9 ਸਾਲਾਂ ਬਾਅਦ ਉਹ ਜਿਹੜੀ ਕੁੜੀ ਹੈ, ਉਹ ਆਪਣੇ ਪੇਕਿਆਂ ਦੇ ਘਰ ਆ ਗਈ। ਜੀ। ਜਦੋਂ ਉਹਨੇ ਆ ਕੇ ਪੁੱਛਿਆ ਵੀ ਭਰਾ ਕਿੱਥੇ ਆ, ਪੇ ਕਿੱਥੇ ਆ, ਤੇ ਫੇਰ ਗੱਲ ਨਿਕਲੀ ਵੀ ਭਰਾ ਤੇ ਪੇ ਤੇ ਤੇਰੇ ਕਤਲ ਦੇ ਕੇਸ 'ਚ ਜੇਲ੍ਹ 'ਚ ਆ 9 ਸਾਲਾਂ ਤੋਂ। ਕਹਿੰਦੇ ਨੇ ਨਾ ਵੀ ਕਾਨੂੰਨ ਦੇ ਹੱਥ ਬਹੁਤ ਲੰਮੇ ਹੁੰਦੇ ਨੇ। ਜੀ। ਸੋ ਇਹ ਤੇ ਕਾਨੂੰਨ ਦੇ ਹੱਥ ਕੁਝ ਜ਼ਿਆਦਾ ਹੀ ਲੰਬੇ ਨੇ। ਇਹ ਛਿੰਦਵਾੜਾ ਜ਼ਿਲ੍ਹੇ ਦੇ ਮੱਧ ਪ੍ਰਦੇਸ਼ ਦੀ ਘਟਨਾ ਹੈ। 2014 ਵਿੱਚ ਇੱਕ ਘਰੋਂ ਧੀ ਗੁੰਮ ਹੋ ਗਈ। ਮਾਂ-ਬਾਪ ਨੇ ਪਰਚਾ ਦਰਜ ਕਰਾਇਆ, FIR ਦਰਜ ਕਰਾਈ ਥਾਣੇ ਜਾ ਕੇ, ਔਰ ਬਹੁਤ ਲੱਭਣ ਤੋਂ ਬਾਅਦ ਜਦੋਂ ਧੀ ਨਾ ਲੱਭੀ ਤੇ ਪੁਲਿਸ ਨੂੰ ਸ਼ੱਕ ਹੋਇਆ ਕਿ ਇਹਨਾਂ ਨੇ ਹੀ ਆਪ ਹੀ ਧੀ ਮਾਰ ਕੇ ਜਿਹੜੀ ਹੈ ਉਹ ਕਿਤੇ ਦਫਨਾ ਦਿੱਤੀ ਹੈ। ਜੀ। ਸੋ ਹੁਣ ਧੀ ਨੂੰ ਲੱਭਣ ਦੀ ਬਜਾਏ ਧੀ ਦੀ ਡੈੱਡ ਬੋਡੀ ਲੱਭਣ ਦੀ ਪ੍ਰਕਿਰਿਆ ਸ਼ੁਰੂ ਹੋ ਗਈ। ਜੀ। ਉਸ ਪ੍ਰਕਿਰਿਆ ਦੇ ਵਿੱਚ ਉਹਨਾਂ ਨੂੰ ਛਿੰਦਵਾੜੇ ਜ਼ਿਲ੍ਹੇ ਚੋਂ ਹੀ ਇੱਕ ਡੈੱਡ ਬੋਡੀ ਲੱਭੀ। ਜੀ। ਡੈੱਡ ਬੋਡੀ ਇੰਨੀ ਪੁਰਾਣੀ ਸੀ ਵੀ ਕੇਵਲ ਉਹਦਾ ਕਰੰਗ ਸੀ ਹੱਡੀਆਂ ਦਾ। ਜੀ। ਸੋ ਉਹ ਕਰੰਗ ਦੇ ਹਿਸਾਬ ਤੇ ਇਹ ਪਰਚਾ ਜਿਹੜਾ ਆ, ਉਹ ਬਾਪ ਤੇ ਤੇ ਭਰਾ ਤੇ ਪਾ ਦਿੱਤਾ ਗਿਆ। ਜੀ। ਇਸ ਆਸ ਦੇ ਨਾਲ ਵੀ ਇਹਨਾਂ ਨੇ ਕੁੜੀ ਮਾਰੀ ਆ ਤੇ ਇਹਨਾਂ ਨੇ ਹੀ ਮਾਰ ਕੇ ਦਫਨਾਤੀ ਆ। ਜੀ। ਤੇ ਹੁਣ ਇਹ ਚਲਾਕ ਬਣਦੇ ਨੇ ਤੇ ਪੁਲਿਸ ਨੂੰ ਬੇਵਕੂਫ ਬਣਾਉਂਦੇ ਨੇ। ਬਿਲਕੁਲ। ਉਹ ਵਿਚਾਰੇ ਕੁੱਟ ਖਾਂਦੇ ਰਹੇ, ਦੱਸਦੇ ਰਹੇ ਵੀ ਨਹੀਂ, ਸਾਡਾ ਕੋਈ ਕਸੂਰ ਨਹੀਂ। ਸੋ ਪੁਲਿਸ ਨੇ ਜਿਹੜੇ ਸਬੂਤਾਂ ਦੇ ਆਧਾਰ ਤੇ ਪਰਚਾ ਦਰਜ ਕੀਤਾ, ਜੀ। ਉਹਦੇ 'ਚ ਡੈੱਡ ਬੋਡੀ ਉਹਨਾਂ ਨੇ ਪਾ ਦਿੱਤੀ ਵੀ ਸਾਨੂੰ ਡੈੱਡ ਬੋਡੀ ਮਿਲ ਗਈ ਹੈ। ਜੀ। ਸੋ ਉਸੇ ਆਧਾਰ ਤੇ ਅਦਾਲਤ 'ਚ ਫੈਸਲੇ ਹੋਏ। ਅਦਾਲਤ ਨੇ ਉਹਨਾਂ ਨੂੰ, ਪੇ ਤੇ ਭਰਾ ਨੂੰ ਉਮਰ ਕੈਦ ਕਰਤੀ। ਜੀ। 2014 ਤੋਂ ਲੈ ਕੇ ਹੁਣ ਤੱਕ 10 ਸਾਲ ਬਣ ਗਏ। ਜੀ। 9 ਸਾਲ ਉਹਨਾਂ ਨੂੰ ਜੇਲ੍ਹ 'ਚ ਹੋ ਗਏ, ਪੇ ਨੂੰ ਤੇ ਭਰਾ ਨੂੰ। 9 ਸਾਲਾਂ ਬਾਅਦ ਉਹ ਜਿਹੜੀ ਕੁੜੀ ਹੈ, ਉਹ ਆਪਣੇ ਪੇਕਿਆਂ ਦੇ ਘਰ ਆ ਗਈ। ਜੀ। ਜਦੋਂ ਉਹਨੇ ਆ ਕੇ ਪੁੱਛਿਆ ਵੀ ਭਰਾ ਕਿੱਥੇ ਆ, ਪੇ ਕਿੱਥੇ ਆ, ਤੇ ਫੇਰ ਗੱਲ ਨਿਕਲੀ ਵੀ ਭਰਾ ਤੇ ਪੇ ਤੇ ਤੇਰੇ ਕਤਲ ਦੇ ਕੇਸ 'ਚ ਜੇਲ੍ਹ 'ਚ ਆ 9 ਸਾਲਾਂ ਤੋਂ। ਹੁਣ ਸਵਾਲ ਇਹ ਬਣ ਗਿਆ ਵੀ ਕੁੜੀ ਤੇ ਜਿੰਦਾ ਆ, ਕੁੜੀ ਦਾ ਨਾਂ ਆ ਕੰਚਨ, ਵੀ ਕੰਚਨ ਤਾਂ ਜੀਂਦੀ ਆ। ਸੋ ਫਿਰ ਉਹ ਅਦਾਲਤ ਵੱਲ ਨੂੰ ਰੁਖ ਕੀਤਾ ਵੀ ਕੰਚਨ ਤੇ ਘਰ ਆ ਗਈ ਆ, ਫਿਰ ਉਹਦੇ ਲਈ ਦੁਬਾਰਾ DNA test ਹੋਇਆ ਵੀ ਇਹ ਕੰਚਨ ਹੀ ਆ ਕਿ ਕਿਸੇ ਹੋਰ ਨੂੰ ਕੰਚਨ ਬਣਾਈ ਜਾਂਦੇ ਆ। ਜੀ। DNA test ਦੀਆਂ ਰਿਪੋਰਟਾਂ ਆਈਆਂ ਵੀ ਕੁੜੀ ਤੇ ਇਹਨਾਂ ਦੀ ਹੈ, ਕੁੜੀ ਤੇ ਜਿੰਦਾ ਆ। ਸੋ ਉਸ ਆਧਾਰ ਤੇ ਫਿਰ ਹੁਣ ਉਹਨਾਂ ਦੀ ਰਿਹਾਈ ਹੋਈ ਜੀ, ਪੇ ਦੀ ਤੇ ਭਰਾ ਦੀ। ਹੁਣ ਰਿਹਾਈ ਹੋਣ ਤੋਂ ਬਾਅਦ ਅਦਾਲਤ ਇਸ ਗੱਲ ਦੇ ਵਿੱਚ ਸ਼ਸ਼ੋਪੰਜ ਚ ਪੈ ਗਈ ਹੈ ਵੀ ਇਹ ਪੁਲਿਸ ਨੇ ਕਿੱਡੀ ਵੱਡੀ ਗਲਤੀ ਕੀਤੀ।
ਜੀ ਬਿਲਕੁਲ।
ਵੀ ਜੇ ਪੁਲਿਸ ਨੇ ਐਡੀ ਵੱਡੀ ਗਲਤੀ ਕੀਤੀ ਹੈ ਤੇ ਇਹ ਤਾਂ ਨਿਰਦੋਸ਼ ਬੰਦੇ 9 ਸਾਲ ਘਰ ਜਿਹੜਾ ਮੂਧਾ ਪੈ ਜਾਂਦਾ ਜਦੋਂ ਘਰ ਦੇ ਕਮਾਊ ਜੇਲ੍ਹ 'ਚ ਚਲ ਜਾਣ ਔਰ ਚਲੇ ਵੀ ਆਪਣੇ ਜੀ ਦੇ ਨਿਰਦੋਸ਼ ਕਤਲ 'ਚ ਚਲ ਜਾਣ ਤੇ ਉਹ ਜੀ ਵੀ ਜਿੰਦਾ ਹੋਵੇ। ਜੀ। ਸੋ ਇਹ ਤੋਂ ਇੱਕ ਸਵਾਲ ਖੜ੍ਹਾ ਹੋ ਗਿਆ ਵੀ ਕਾਨੂੰਨ ਕਿੱਦਾਂ ਵਰਕ ਕਰ ਰਿਹਾ ਹਿੰਦੁਸਤਾਨ 'ਚ। ਜੀ। ਸੋ ਕਾਨੂੰਨ ਦੀ ਸਥਿਤੀ ਕੀ ਹੈ? ਸੋ ਸ਼ਿਵਰਾਜ ਚੌਹਾਨ ਦਾ ਰਾਜ ਸੀਗਾ। ਜੀ। ਸੋ ਉਹਨਾਂ ਤੇ ਵੀ ਇੱਕ ਨਿਸ਼ਾਨ, ਧੱਬਾ ਲੱਗਦਾ ਵੀ ਭਾਈ ਕਿ ਤੁਹਾਡੇ ਰਾਜ 'ਚ ਹੋ ਕੀ ਰਿਹਾ। ਜੀ। ਹੁਣ ਹੋਇਆ ਕੀ, ਉੱਥੇ ਦੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ ਆ, ਕਿਉਂਕਿ ਕੋਰਟ ਨੇ ਕਹਿ ਦਿੱਤਾ ਵੀ ਇਹਦੀ ਜਵਾਬਦੇਹੀ ਦੇਣੀ ਪੈਗੀ ਕਿ 9 ਸਾਲ ਇਹ ਪੇ ਪੁੱਤਰ ਜੇਲ੍ਹ 'ਚ ਰਹੇ ਨੇ ਨਿਰਦੋਸ਼, ਔਰ ਤੁਸੀਂ ਸਬੂਤ ਐਸੇ ਪੇਸ਼ ਕੀਤੇ ਜਿਨ੍ਹਾਂ ਕਰਕੇ ਇਹ ਗਰੀਬ ਲੋਕ ਵਕੀਲ ਦੀ ਸਲਾਹ ਨਹੀਂ ਲੈ ਸਕੇ ਤੇ ਇਹ ਬਚ ਨਹੀਂ ਸਕੇ। ਇਹਦੇ ਲਈ ਪੁਲਿਸ ਨੂੰ ਹੁਣ ਹੋ ਸਕਦਾ ਜੇਲ੍ਹ 'ਚ ਜਾਣਾ ਪਵੇ। ਜੀ। ਨਾਲ ਹੀ ਕਾਨੂੰਨ ਨੂੰ ਹੁਣ ਇੱਕ ਹੋਰ ਹੱਥਾਂ ਪੈਰਾਂ ਦੀ ਪੈ ਗਈ ਵੀ ਜਿਹੜੀ ਡੈੱਡ ਬੋਡੀ ਪ੍ਰੋਡਿਊਸ ਕੀਤੀ ਗਈ, ਜਿਹਦਾ ਕਰੰਗ ਦਿਖਾਇਆ ਗਿਆ, ਵੀ ਉਹ ਡੈੱਡ ਬੋਡੀ ਕਿਹਦੀ ਸੀ ਜੀ, ਵੀ ਉਹ ਲੱਭੋ ਹੁਣ ਉਹ ਕਿਹਦੀ ਆ। ਤੇ ਇਹ ਤਾਂ ਹੋ ਨਹੀਂ ਨਾ ਸਕਦਾ ਵੀ ਪੁਲਿਸ ਜਿਹੜੀ ਡੈੱਡ ਬੋਡੀਆਂ ਸਾਂਭ ਕੇ ਰੱਖੀ ਫਿਰੇ, ਕਰੰਗ ਸਾਂਭ ਕੇ ਰੱਖੀ ਫਿਰੇ। ਜੀ। ਸੋ ਛਿੰਦਵਾੜਾ ਦੀ ਇਸ ਘਟਨਾ ਨੇ ਹਿੰਦੁਸਤਾਨ ਅੰਦਰ ਕਾਨੂੰਨ ਦੀਆਂ, ਜਿੱਦਾਂ ਜਿਹਨੂੰ ਕਹਿੰਦੇ ਨੇ ਕਾਨੂੰਨ ਦੀਆਂ ਬਾਹਾਂ ਬਹੁਤ ਲੰਮੀਆਂ, ਉਹਨਾਂ ਬਾਹਾਂ ਦੇ ਜਿਹੜੇ ਡੁੱਚ ਨੇ ਉਹ ਦਿਖਾਤੇ। ਜੀ। ਡੁੱਚ ਹੁੰਦੇ ਆ ਵੀ ਜਿੱਥੇ ਹੱਥ ਨਾ ਹੋਣ, ਇਕੱਲੇ ਡੁੱਚ ਹੀ ਹੋਣ। ਜੀ। ਸੋ ਕਾਨੂੰਨ ਕਿਸ ਤਰ੍ਹਾਂ ਵਰਕ ਕਰਦਾ, ਇਹ ਇੱਕ ਬਹੁਤ ਵੱਡੀ ਉੱਥੇ ਦੀ ਘਟਨਾ ਆ। ਇਹ ਘਟਨਾ ਨੂੰ ਹਿੰਦੁਸਤਾਨ ਭਰ ਵਿੱਚ ਪ੍ਰਚਾਰਨਾ, ਸਮਝਣਾ ਇਸ ਲਈ ਜ਼ਰੂਰੀ ਹੋ ਗਿਆ ਕਿ ਕਾਨੂੰਨ ਕਈ ਵਾਰੀ ਅੰਨ੍ਹਾ ਹੋ ਕੇ ਕੰਮ ਕਰਦਾ ਤੇ ਇਹ ਅੰਨ੍ਹੇ ਕਾਨੂੰਨ ਦੀ ਇੱਕ ਉਦਾਹਰਨ ਹੈ।